ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੀ ਪਟੀਸ਼ਨ Delhi High Court ਦੇ ਵਿੱਚ ਗਈ ਸੀ। ਉਸ ਪਟੀਸ਼ਨ ਦੇ ਉੱਤੇ ਹੁਣ ਫੈਸਲਾ ਆਇਆ ਹੈ। ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ High Court ਵੱਲੋਂ।
ਗਵਰਨਰ, ਲੈਫਟੀਨੈਂਟ ਕਮਾਂਡਰ ਗਵਰਨਰ ਤਾਂ ਕੱਲ੍ਹ ਹੀ ਕਹਿ ਚੁੱਕੇ ਆ ਕਿ ਜੇਲ੍ਹ ਵਿੱਚ ਬੈਠਾ ਕੋਈ ਬੰਦਾ ਇਸ ਤਰ੍ਹਾਂ ਚਲਾ ਨਹੀਂ ਸਕਦਾ।
ਹੂੰ ਹੂੰ
ਫਿਰ ਫਰਕ ਕੀ ਰਹਿ ਗਿਆ ਜੀ? ਜੇਲ੍ਹ ਹੈ ਕਿ ਉਹਦਾ ਹਰ ਰੋਜ਼ ਫਾਈਲਾਂ ਜਾਣਗੀਆਂ, ਕੌਣ ਲੈ ਕੇ ਜਾਊਗਾ?
ਹੂੰ
ਹਾਂ, ਉਹਨਾਂ ਕੋਲ ਇੱਕ ਰਾਹ ਹੈਗਾ ਕਿ ਉਹ ਆਪਣੀ ਧਰਮ ਪਤਨੀ ਬੀਬੀ ਸੁਨੀਤਾ ਕੇਜਰੀਵਾਲ ਨੂੰ ਬਣਾ ਸਕਦੇ ਛੇ ਮਹੀਨੇ ਵਾਸਤੇ, ਛੇ ਮਹੀਨੇ ਬਾਅਦ ਚੋਣ ਹੋ ਜਾਏਗੀ।
ਦਾ ਰੁਖ ਕਰਦੇ ਹਾਂ ਦਿੱਲੀ ਦੇ ਮੁੱਖ ਮੰਤਰੀ Arvind Kejriwal ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੀ ਪਟੀਸ਼ਨ Delhi High Court ਦੇ ਵਿੱਚ ਗਈ ਸੀ। ਉਸ ਪਟੀਸ਼ਨ ਦੇ ਉੱਤੇ ਹੁਣ ਫੈਸਲਾ ਆਇਆ ਹੈ। ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ High Court ਵੱਲੋਂ। ਉਹ ਕਹਿੰਦੇ ਸਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਅਸੀਂ ਇਸ ਮੁੱਖ ਮੰਤਰੀ ਨੂੰ ਇੱਕ ਅਹੁਦੇ ਤੋਂ ਉਤਾਰ ਦਈਏ। ਇਹ ਕਾਰਜਪਾਲਿਕਾ ਦਾ ਕੰਮ ਹੈ। ਐਲਜੀ ਲੈਫਟੀਨੈਂਟ ਗਵਰਨਰ ਨੇ ਜਿਹੜੇ ਉਪ ਰਾਜਪਾਲ, ਉਹ ਫੈਸਲਾ ਲੈਣਗੇ। ਉਹਨਾਂ ਦੇ ਕੋਲੇ ਮਾਮਲਾ ਹੋਣਾ ਚਾਹੀਦਾ ਹੈ ਤੇ ਉਹੀ ਅੱਗੇ ਫੈਸਲਾ ਲੈਣਗੇ, ਰਾਸ਼ਟਰਪਤੀ ਨੂੰ ਭੇਜਣਗੇ ਤੇ ਉਸ ਤੋਂ ਬਾਅਦ ਕੋਈ ਹੱਲ ਨਿਕਲੇਗਾ। ਕੋਰਟ ਦੀ, ਅਦਾਲਤ ਦੀ ਇਹਦੇ ਵਿੱਚ ਕੋਈ ਵੀ ਭੂਮਿਕਾ ਨਹੀਂ ਹੈ। ਸਵਾਲ ਖੜੇ ਹੋਏ ਸੀਗੇ ਕਿ ਜਦੋਂ ਈਡੀ ਦੀ ਹਿਰਾਸਤ ਦੇ ਵਿੱਚ ਕੋਈ ਵਿਅਕਤੀ ਮੁੱਖ ਮੰਤਰੀ ਦੇ ਅਹੁਦੇ ਤੇ ਹੋਵੇ ਪਹੁੰਚ ਜਾਂਦਾ ਹੈ ਤਾਂ ਉਹਨੂੰ ਉਹ ਅਹੁਦਾ ਛੱਡਣਾ ਪੈ ਸਕਦਾ ਹੈ। ਵਿਰੋਧੀਆਂ ਨੇ ਜਾਂ ਹੋਰਨਾਂ ਲੋਕਾਂ ਨੇ ਇਹ ਪਟੀਸ਼ਨ ਪਾਈ ਸੀ, ਜਿਹਦਾ Delhi High Court ਨੇ ਅੱਜ ਫੈਸਲਾ ਸੁਣਾ ਦਿੱਤਾ ਹੈ ਕਿ ਅਸੀਂ ਇਸ ਅਹੁਦੇ ਵਾਲੇ ਫੈਸਲੇ ਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰ ਸਕਦੇ। ਇਹ ਮਾਮਲਾ ਕਾਰਜਪਾਲਿਕਾ ਦਾ ਹੈ, ਕੋਰਟ ਦੀ ਇਹਦੇ ਵਿੱਚ ਨਿਆਂਪਾਲਿਕਾ ਦੀ ਕੋਈ ਭੂਮਿਕਾ ਨਹੀਂ, ਐਲਜੀ ਨੇ ਫੈਸਲਾ ਲੈਣਾ ਹੈ ਜੀ ਕਹਿੰਦੇ।
ਵੱਡੀ ਗੱਲ ਇਹਦੇ ਵਿੱਚ ਸਭ ਤੋਂ ਇਹ ਹੈ ਕਿ ਮੁੱਖ ਮੰਤਰੀ ਨੂੰ ਚੁਣਦਾ ਕੌਣ ਹੈ?
ਹੂੰ
ਲੋਕਾਂ ਦੇ ਚੁਣੇ ਹੋਏ ਨੁਮਾਇੰਦੇ।
ਹੂੰ
ਮੁੱਖ ਮੰਤਰੀ ਦੀ ਚੋਣ ਵਿਧਾਇਕ ਦਲ ਕਰਦਾ।
ਜੀ।
ਇਹ ਇੱਕ ਵੱਖਰੀ ਗੱਲ ਹੈ ਕਿ ਕੋਈ ਸੁਪਰੀਮੋ ਕਹਿ ਦੇ ਫਲਾਣੇ ਨੂੰ ਚੁਣ ਲਓ, ਪਰ ਚੁਣਦੇ ਤਾਂ ਐਮਐਲਏ ਆ ਨਾ, ਉਹਨਾਂ ਦਾ ਨੇਤਾ ਕੇਜਰੀਵਾਲ ਵੀ ਐਮਐਲਏ ਦਾ ਨੇਤਾ।
ਹੂੰ ਹੂੰ
ਤੇ ਤੁਸੀਂ ਕਿਹਾ ਕਿ ਲੈਫਟੀਨੈਂਟ ਗਵਰਨਰ, ਲੈਫਟੀਨੈਂਟ ਗਵਰਨਰ ਤਾਂ ਕੱਲ੍ਹ ਹੀ ਕਹਿ ਚੁੱਕੇ ਆ ਕਿ ਜੇਲ੍ਹ ਵਿੱਚ ਬੈਠਾ ਕੋਈ ਬੰਦਾ ਇਸ ਤਰ੍ਹਾਂ ਚਲਾ ਨਹੀਂ ਸਕਦਾ।
ਹੂੰ ਹੂੰ
ਫਿਰ ਫਰਕ ਕੀ ਰਹਿ ਗਿਆ ਜੀ? ਜੇਲ੍ਹ ਹੈ ਕਿ ਉਹਦਾ ਹਰ ਰੋਜ਼ ਫਾਈਲਾਂ ਜਾਣਗੀਆਂ, ਕੌਣ ਲੈ ਕੇ ਜਾਊਗਾ?
ਹੂੰ ਜੀ।
ਤੇ ਜਿਹੜੀ ਇਹ ਸਹੁੰ ਚੱਕੀ ਜਾਂਦੀ ਆ ਮੈਂ ਸਾਰਾ ਕੁਝ ਭੇਦ ਗੁਪਤ ਰੱਖਾਂਗਾ, ਪੰਜਾਬ ਦੇ ਵਿੱਚ ਤਾਂ ਸਾਰਾ ਕੁਝ ਫੇਲ ਹੋਇਆ।
ਹੂੰ ਹੂੰ
ਸਹੁੰ ਚੱਕੀ ਭਗਵੰਤ ਮਾਨ ਨੇ ਕਿ ਮੈਂ ਫਾਈਲਾਂ ਕਿਸੇ ਨੂੰ ਦਿਖਾਊਂਗਾ ਨਹੀਂ, ਮੈਂ ਭੇਦ ਗੁਪਤ ਰੱਖੂੰਗਾ, ਤੇ ਲੋਕਾਂ ਨੂੰ ਪਤਾ ਤੇ ਇੱਥੋਂ ਦੀਆਂ ਫਾਈਲਾਂ ਵੀ ਦਿੱਲੀ ਵਾਲੇ ਪੜ੍ਹੀ ਜਾਂਦੇ ਸੀ ਆ ਆ ਕੇ।
ਹੂੰ ਹੂੰ
ਹੁਣ ਰਾਜਪਾਲ ਸਾਹਿਬ ਉੱਥੇ ਕਹਿ ਚੁੱਕਿਆ, ਇੱਥੋਂ ਗੱਲ ਬੜੀ ਕੋਲ ਸਪਸ਼ਟ ਹੋ ਗਈ, ਇੱਥੇ ਇਹ ਪੈਰ ਸੁਪਰੀਮ ਕੋਰਟ 'ਚ ਵੀ ਨਹੀਂ ਲੱਗਣੇ।
ਹੂੰ
ਕੇਜਰੀਵਾਲ ਸਾਹਿਬ ਨੂੰ ਲੋਕਾਂ ਦੇ ਫੈਸਲੇ ਨਾਲ ਤੇ ਨਿਆਂਪਾਲਿਕਾ ਵੱਲ ਖੜਦਿਆਂ ਆਪਣਾ ਅਹੁਦਾ ਛੱਡ ਕੇ ਕਿਸੇ ਹੋਰ ਨੂੰ, ਹਾਂ ਉਹਨਾਂ ਕੋਲ ਇੱਕ ਰਾਹ ਹੈਗਾ ਕਿ ਉਹ ਆਪਣੀ ਧਰਮ ਪਤਨੀ ਬੀਬੀ ਸੁਨੀਤਾ ਕੇਜਰੀਵਾਲ ਨੂੰ ਬਣਾ ਸਕਦੇ ਆ ਛੇ ਮਹੀਨੇ ਵਾਸਤੇ, ਛੇ ਮਹੀਨੇ ਬਾਅਦ ਚੋਣ ਹੋ ਜਾਏਗੀ, ਜਾਂ ਆਪਦੇ ਕਿਸੇ ਖਾਸਮ ਖਾਸ ਨੂੰ।
ਹੂੰ
ਇਹਨਾਂ ਦੇ ਐਮ ਜਿਹੜੇ ਮੰਤਰੀ ਹੈ, ਬੀਬੀ ਆਤਿਸ਼ੀ ਬੜੀ ਸਰਗਰਮ ਹੈ, ਸੌਰਵ ਭਾਰਦਵਾਜ ਹੈ, ਗੋਪਾਲ ਰਾਏ ਹੈ,
ਹੂੰ
ਤੇ ਕਿਸੇ ਹੋਰ ਨੂੰ ਜਿਹਨੂੰ ਇਹ ਠੀਕ ਸਮਝਣ, ਉਹਨੂੰ ਆਪਣਾ ਜਾਨਸ਼ੀਨ ਬਣਾ ਸਕਦੇ ਆ। ਇਹਦਾ ਮਤਲਬ ਇਹ ਹੋ ਗਿਆ ਸਪਸ਼ਟ ਤੌਰ ਤੇ ਕਿ ਕੇਜਰੀਵਾਲ ਨੂੰ ਇਹ ਜਦੋਂ ਤੱਕ ਉਹਦੀ ਜ਼ਮਾਨਤ ਨਹੀਂ ਹੁੰਦੀ, ਉਹਨੂੰ ਇਹ ਅਹੁਦਾ ਛੱਡਣਾ ਪੈ ਸਕਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।